ਸਤਿ ਸ਼੍ਰੀ ਅਕਾਲ ਜੀ,
ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਨੋ
ਡਿਸਕਸ਼ਨ ਵਿਦ ਸਾਦ।
ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਜੀ, ਜਿਵੇਂ ਕਿ ਅਸੀਂ ਕੱਲ ਸਤਲੁਜ ਦਰਿਆ ਤੇ ਗਏ ਸੀ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਸੀ ਕਿ ਸਾਡੇ ਪੰਜਾਬ ਦਾ ਕਿੰਨਾ ਬੁਰਾ ਹਾਲ ਹੈ, ਤੁਹਾਨੂੰ ਸਾਰੀ ਅਪਡੇਟ ਅਸੀਂ ਦਿੱਤੀ ਸੀ। ਕਹਿੰਦੇ ਨੇ ਕਿ ਜਦੋਂ ਜਦੋਂ ਸਾਡਾ ਪੰਜਾਬ ਡਿੱਗਦਾ ਏ, ਉਸ ਉਸ ਸਮੇਂ ਸਾਡਾ ਪੰਜਾਬ ਉੱਠਦਾ ਵੀ ਹੈ ਪੰਜਾਬੀਆਂ ਦੇ ਨਾਲ। ਅੱਜ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਜਿਹੜੇ ਇਲਾਕਿਆਂ ਦੇ ਵਿੱਚ ਆਪਾਂ ਪਾਣੀ ਦੀ ਗੱਲ ਕੀਤੀ ਸੀ ਬਹੁਤ ਜ਼ਿਆਦਾ ਹੈ, ਅੱਜ ਆਪਾਂ ਗੱਲ ਕਰਨੀ ਹੈ ਜੀ ਉਹਨਾਂ ਸਾਰੇ ਲੋਕਾਂ ਦੀ ਜਿਹੜੇ ਕਿ ਆਪਣੇ ਸੋਸ਼ਲ ਮੀਡੀਆ ਤੇ ਸਾਰੇ ਸੇਵਾ ਕਰ ਰਹੇ ਨੇ।
ਬਿਲਕੁਲ ਸਿਮਰਨ, ਇਹ ਜਿੰਨੇ ਸੋਸ਼ਲ ਮੀਡੀਆ ਵਾਲੇ ਨੇ, ਜਿੰਨੇ ਆਪਣੇ ਫਿਲਮੀ ਸਟਾਰ ਨੇ, ਤੇ ਉਹਨਾਂ ਨੂੰ ਉਹ ਉਹ ਲੋਕਾਂ ਨੇ ਉਹਨਾਂ ਨੂੰ ਚੁੱਕਿਆ ਤੇ ਅੱਜ ਉਹ ਫਿਲਮੀ ਸਟਾਰ, ਇੰਸਟਾ ਦੇ ਅਹ, ਉਹ ਸਟਾਰ ਤੇ YouTube ਦੇ ਸਾਰੇ, ਉਹ ਅੱਜ ਉਹਨਾਂ ਦੀ ਰਲ ਕੇ ਅਹ, ਮਦਦ ਕਰ ਰਹੇ ਨੇ।
ਜੀ, ਜੀ, ਜੀ ਜੀ ਜੀ
ਤੇ ਬਹੁਤ ਵਧੀਆ ਗੱਲ ਹੈ ਹਨਾ।
ਜੀ।
ਸਾਨੂੰ ਇਸ ਚੀਜ਼ ਦੀ ਗੱਲ ਦੀ ਬਹੁਤ ਖੁਸ਼ੀ ਹੋਈ ਹੈ ਕਿ ਜਿਨ੍ਹਾਂ ਨੂੰ ਉਹ ਲੋਕਾਂ ਨੇ ਉੱਪਰ ਚੁੱਕਿਆ ਸੀ, ਅੱਜ ਉਹੀ ਲੋਕ ਉਹਨਾਂ ਦੀ ਮਦਦ ਕਰ- ਕਰਨ ਜਾ ਰਹੇ ਨੇ। ਬਹੁਤ ਵਧੀਆ ਗੱਲ ਹੈ ਤੇ ਕਰਨਾ ਵੀ ਚਾਹੀਦਾ ਆ। ਉਹਨਾਂ ਨੂੰ ਇਹ ਗੱਲ ਜ਼ਰੂਰ ਯਾਦ ਰੱਖਣੀ ਚਾਹੀਦੀ ਹੈ ਵੀ ਅਸੀਂ ਇਹਨਾਂ ਲੋਕਾਂ ਕਰਕੇ, ਇਹ ਇਹ ਪਬਲਿਕ ਕਰਕੇ ਹੀ ਅਸੀਂ ਉੱਪਰ ਗਏ ਆ ਤੇ ਸਾਡਾ ਫਰਜ਼ ਵੀ ਬਣਦਾ ਆ। ਤੇ thank you ਸਾਰਿਆਂ ਦਾ ਬਹੁਤ ਬਹੁਤ ਜਿਹੜੇ ਮਦਦ ਕਰਨ ਵਾਸਤੇ ਜਾ ਰਹੇ ਨੇ।
ਜੀ ਜੀ ਇਹ ਮਦਦ ਮੰਮਾ ਜੀ ਕਰਨੀ ਵੀ ਬਣਦੀ ਹੈ, ਕਿਉਂਕਿ ਅੰ, ਜੇ ਸਾਡੇ ਸਮਾਜ ਨੇ, ਸਾਡੇ ਪੰਜਾਬੀਆਂ ਨੇ ਉਹਨਾਂ ਨੂੰ ਉੱਚਾ ਦਾ ਅਹੁਦਾ ਦਿੱਤਾ ਹੈ ਤਾਂ ਅਹੁਦੇ ਦਾ ਅੱਜ ਉਹ ਆਪਣਾ
ਬਿਲਕੁਲ। ਹਮ ਮੁੱਲ ਪੈ ਰਿਹਾ,
ਅਹੁਦੇ ਤੇ ਆਪਣੇ ਤੇ ਕੰਮ ਕਰ ਰਹੇ ਨੇ ਕਿ ਸਾਰਿਆਂ ਦੀ ਸੇਵਾ ਕਰ ਰਹੇ ਨੇ।
ਹੂੰ
ਤੇ ਅੱਜ ਕੱਲ ਜਿਹੜਾ ਆਪਣਾ ਇੰਸਟਾਗ੍ਰਾਮ ਸਟਾਰਸ ਨੇ ਉਹ ਵੀ ਬਹੁਤ ਜ਼ਿਆਦਾ ਵੱਧ ਚੜ ਕੇ ਆਪਣੀ ਮਦਦ ਕਰ ਰਹੇ ਨੇ। ਤੁਸੀਂ ਇੰਸਟਾਗ੍ਰਾਮ ਸਟਾਰਸ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਉਹ ਜਿਵੇਂ ਇੱਕ ਦੇਵਗਨ ਫੈਮਿਲੀ ਆ, ਉਹ ਵੀ ਬਹੁਤ ਸੇਵਾ ਕਰ ਰਹੀ ਹੈ।
ਜੀ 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 ਜੀ
ਤੇ ਇੱਕ ਅਸੀਂ ਕੱਬੀ ਨੂੰਹ ਦਾ ਵੀ ਦੇਖਿਆ ਹੈ ਨਾ, ਉਹਨਾਂ ਦਾ, ਹਾਂ ਬਿਲਕੁਲ, ਉਹ ਵੀ ਕਰ ਰਹੇ ਨੇ ਤੇ ਸਾਡੇ ਹੋਰ ਫਿਲਮੀ ਸਟਾਰ ਵੀ ਸੇਵਾ ਕਰ ਰਹੇ ਨੇ।
ਜੀ ਜੀ ਪ੍ਰੀ ਪ੍ਰਿਆ ਸਿੰਘ ਪ੍ਰੀਤ।
ਸਾਨੂੰ ਬਹੁਤ ਵਧੀਆ ਲੱਗਿਆ ਆ ਤੇ ਕਰਨਾ ਵੀ ਚਾਹੀਦਾ ਆ।
ਜੀ।
ਤੇ ਕਹਿੰਦੇ ਨਹੀਂ ਹੁੰਦੇ ਔਖੇ ਵੇ- ਜਿਨ੍ਹਾਂ ਨੇ ਸਾਨੂੰ ਉੱਤੇ ਚੁੱਕਿਆ ਹੋਵੇ, ਔਖੇ ਵੇਲੇ ਅੱਜ ਉਹਨਾਂ ਦੇ ਅਸੀਂ ਨਾਲ ਨਾ ਜੇ ਖੜੀਏ ਤਾਂ ਜਿਵੇਂ ਕਹਿੰਦੇ ਆ ਵੀ ਫਿਰ ਸਾਡਾ ਵੱਡੇ ਹੋਣ ਦਾ ਜਾਂ ਸਾਡਾ ਸਟਾਰ ਬਣਨ ਦਾ ਜਾਂ ਸਾਨੂੰ ਇੰਨੀ ਕਮਾਈ ਕਰਨ ਦਾ ਫਿਰ ਕੀ ਫਾਇਦਾ ਜੇ ਕਿਸੇ ਕੰਮ ਹੀ ਨਾ ਆਈ, ਕਿਸੇ ਗਰੀਬ ਦੇ ਕਿਸੇ ਦੁੱਖ ਵਿੱਚ, ਕਿਸੇ ਦਰਦ ਵਿੱਚ ਕੋਈ ਕੰਮ ਹੀ ਨਾ ਆਈ।
ਜੀ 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 ਜੀ
ਤੋ ਸ਼- ਸ਼ਾਬਾਸ਼ ਏ ਸਾਰਿਆਂ ਦੇ ਦੇ ਜਿਹੜੇ ਭੱਜ ਨੱਠ ਕਰਕੇ ਉੱਥੇ ਕੋਈ ਬੇੜੀਆਂ ਰਾਹੀਂ, ਕੋਈ ਅ, ਗੱਡੀਆਂ ਬੱਸਾਂ ਰਾਹੀਂ, ਕੋਈ ਹੈਲੀਕਾਪਟਰਾਂ ਰਾਹੀਂ ਆਪਣਾ ਯਤਨ ਪੂਰਾ ਨਿਭਾ ਰਹੇ ਨੇ।
ਜੀ ਜੀ ਜੀ। ਜੀ ਜੀ ਤੇ ਜਿਹੜੇ ਕਿ ਮੈਨੂੰ ਲੱਗਦਾ ਕਿ ਇੱਕ ਇਹੀ ਅਹੁਦਾ ਹੈ ਜਿਹੜਾ ਕਿ ਆਪਣਾ ਸਿੰਗਿੰਗ ਲਾਈਨ ਦੇ ਵਿੱਚ ਆ ਜਾਂ ਫਿਲਮੀ ਸਟਾਰ ਨੇ, ਇੰਸਟਾਗ੍ਰਾਮ ਸਟਾਰ ਨੇ, ਕਿ ਇਹ ਸਭ ਤੋਂ ਪਹਿਲ ਅੱਗੇ ਆਉਂਦੇ ਨੇ। ਜਦੋਂ ਤੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਹੜ੍ਹ ਆਏ ਸੀ, ਉਸ ਟਾਈਮ ਵੀ ਇਹਨਾਂ ਨੇ ਹੀ ਵੱਧ ਚੜ੍ਹ ਕੇ ਆਪਣਾ ਮਦਦ ਕਰਨ ਦੇ ਵਿੱਚ, ਸੇਵਾ ਕਰਨ ਦੇ ਵਿੱਚ ਹਿੱਸਾ ਲਿਆ ਸੀ।
ਹੂੰ ਸਿਮਰਨ, ਲੈਣਾ ਵੀ ਚਾਹੀਦਾ ਤੇ ਆਪਣੇ ਜਿਹੜਾ ਸਿੱਖ ਭਾਈਚਾਰਾ ਆ, ਸਿੱਖ ਜਥੇਬੰਦੀਆਂ, ਨੌਜਵਾਨ ਪੀੜ੍ਹੀ, ਮੁੰਡੇ ਨੌਜਵਾਨ, ਉਹ ਆਪਣੀਆਂ ਜਾਨਾਂ ਦੀ ਪਰਵਾਹ ਨਾ ਕਰਨ ਦੀ ਪਰਵਾਹ ਨਾ ਕਰਦੇ ਹੋਏ ਤੇ ਉਹ ਉੱਥੇ ਪਹੁੰਚ ਰਹੇ ਨੇ ਤੇ ਬੜੀ ਮਨ ਤਨ ਮਨ ਦੇ ਨਾਲ ਸੇਵਾ ਕਰ ਰਹੇ ਨੇ।
ਜੀ। ਜੀ ਜੀ ਜੀ।
ਇੰਨੀਆਂ ਔਖੀਆਂ ਜਗ੍ਹਾ ਦੇ ਵਿੱਚੋਂ ਲੰਘ ਲੰਘ ਕੇ ਤੇ ਉਹਨਾਂ ਨੂੰ ਉਹਨਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਸ ਕਿਸ ਜਗ੍ਹਾ ਤੇ ਉਹ ਪਹੁੰਚ ਰਹੇ ਨੇ।
ਜੀ।
ਅਸੀਂ ਅੱਜ ਕਿੰਨੀਆਂ ਵੀਡੀਓਜ਼ ਦੇਖੀਆਂ ਤੇ ਅਸੀਂ ਉਸ ਵੀਡੀਓ ਨੂੰ ਦੇਖ ਕੇ ਸਾਨੂੰ ਬਹੁਤ ਦੁੱਖ ਹੋਇਆ ਤੇ ਰੋਣਾ ਵੀ ਆ ਰਿਹਾ ਸੀ ਲੋਕਾਂ ਦੇ ਦੁੱਖ ਦਰਦ ਸੁਣ ਕੇ ਸਿਮਰਨ। ਤੇ ਅੱਜ ਆਪਾਂ ਇੱਕ ਇੱਕ ਪਰਿਵਾਰ ਵੇਖਿਆ ਹਨਾ, ਤੇ ਉਹ ਰੋਂਦੇ ਝੱਲੇ ਨਹੀਂ ਸੀ ਜਾਂਦੇ, ਤੇ ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਜੀ ਜੀ ਬਿਲਕੁਲ, ਬਹੁਤ ਬੁਰਾ ਹਾਲ ਸੀ ਉਸ ਪਰਿਵਾਰ ਦਾ। ਦੇਖੋ ਜੀ, ਉਹਨਾਂ ਦੀ ਵੀਡੀਓ ਦੇਖ ਕੇ ਤਾਂ ਬਹੁਤ ਦਰਦ ਦਿਲ ਦੇ ਵਿੱਚ ਹੋਇਆ, ਬਹੁਤ ਬੁਰਾ ਲੱਗ ਰਿਹਾ ਸੀ ਤੇ ਅੱਖਾਂ ਦੇ ਵਿੱਚ ਇੰਨੇ ਹੰਝੂ ਆ ਰਹੇ ਸੀਗੇ ਕਿ ਸਾਡੀਆਂ ਅੱਖਾਂ ਇੰਨੀਆਂ ਜ਼ਿਆਦਾ ਨਮ ਹੋ ਰਹੀਆਂ ਸੀ ਕਿ ਉਹਨਾਂ ਦੀਆਂ ਜੋ ਉਹਨਾਂ ਦੇ ਵਿਚਾਰ ਨੇ, ਜੋ ਉਹਨਾਂ ਦੀਆਂ ਗੱਲਾਂ ਸੁਣ ਕੇ ਬਹੁਤ ਬੁਰਾ ਫੀਲ ਹੋ ਰਿਹਾ ਸੀ ਕਿ ਕਿਸ ਤਰ੍ਹਾਂ ਸਾਡੇ ਪੰਜਾਬ ਦੇ ਪੰਜਾਬ ਦਾ ਬੁਰਾ ਹਾਲ ਹੋ ਗਿਆ ਏ ਤੇ ਸਾਨੂੰ ਪੰਜਾਬੀਆਂ ਹੀ ਸਾਡੇ ਪੰਜਾਬੀਆਂ ਦੇ ਕੰਮ ਆਏ ਨੇ ਤੇ ਸਾਡੇ ਬਚਾਉਣ ਨੂੰ ਸਾਡੇ ਪੰਜਾਬੀ ਹੀ ਅੱਗੇ ਤੁਰੇ ਨੇ।
ਬਿਲਕੁਲ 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 ਮਨ ਭਰ ਭਰ ਆ ਰਿਹਾ ਸੀ ਉਹਨਾਂ ਦੇ ਹਾਲਾਤ ਵੇਖ ਕੇ।
ਕਹਿੰਦੇ ਨੇ ਕੋਈ ਨਹੀਂ ਆ ਕੇ ਖਾਣ ਨੂੰ ਦੇ ਰਿਹਾ, ਪੰਜਾਬੀ ਹੀ ਪੰਜਾਬ ਪੰਜਾਬੀਆਂ ਦੇ ਕੰਮ ਆ ਰਹੇ ਨੇ।
ਆਪਣੇ ਪੰਜਾਬੀ ਜਿਹੜੇ ਬਾਹਰ ਵਿੱਚ ਬਾਹਰ ਬੈਠੇ ਨੇ ਵੀਰ, ਉਹ ਵੀ ਵੱਧ ਚੜ੍ਹ ਕੇ ਸੇਵਾ ਕਰ ਰਹੇ ਨੇ, ਕਰਨੀ ਵੀ ਚਾਹੀਦੀ ਹੈ ਤੇ ਲੋਕ ਯਾਦ ਵੀ ਕਰਨਗੇ ਉਹਨਾਂ ਨੂੰ ਸਾਰਿਆਂ ਨੂੰ। ਅੱਜ ਅੱਜ ਆਪਾਂ ਸਿਮਰਨ ਇੱਕ ਪਰਿਵਾਰ ਵੇਖਿਆ ਕਿ ਉਹਨਾਂ ਦਾ, ਉਹ ਦੱਸ ਰਹੇ ਸੀ ਕਿ ਅੱਜ ਇੱਕ ਤਰੀਕ ਨੂੰ ਉਹਨਾਂ ਦੀ ਬਰਾਤ ਸੀ, ਸ਼ਾਇਦ ਵਿਆਹ ਸੀ ਇੱਕ ਮੁੰਡੇ ਦਾ।
ਜੀ, ਕਹਿੰਦੇ ਸੀ ਇੱਕ ਤਰੀਕ ਤੋਂ ਫੰਕਸ਼ਨ ਸਟਾਰਟ ਨੇ, ਸਾਡੇ ਦੋ ਦਿਨਾਂ ਚ ਵਿਆਹ।
ਉਹਨਾਂ ਨੇ ਬੜੇ ਪੈਸੇ, ਗਹਿਣੇ, ਕੱਪੜੇ ਲੀੜੇ, ਜੋ ਵੀ ਵਿਆਹ ਦੇ ਵਿੱਚ ਸਾਰਾ ਸਮਾਨ ਇਕੱਠਾ ਕਰੀਦਾ, ਉਹਨਾਂ ਨੇ ਸਾਰਾ ਕੁਝ ਕਰ ਲਿਆ ਸੀ। ਉਹਨਾਂ ਦੇ ਤੀਹ ਤਰੀਕ ਤੋਂ ਪ੍ਰੋਗਰਾਮ ਸ਼ੁਰੂ ਸੀ ਤੇ ਇੱਕ ਅੱਜ ਕੱਲ੍ਹ ਬਰਾਤ ਸੀ ਉਹਨਾਂ ਦਾ। ਉਹਨਾਂ ਦਾ ਇੱਕ ਦਮ ਪਾਣੀ ਆਇਆ, ਇੰਨਾ ਕੁ ਸਾਰਾ ਸਮਾਨ ਰੁੜ ਗਿਆ ਤੇ ਉਹ ਰੋਂਦੇ ਝੱਲੇ ਨਹੀਂ ਸੀ ਜਾਂਦੇ। ਉਹ ਫੇਸ ਵੀ ਨਹੀਂ ਸੀ ਕੈਮਰੇ ਅੱਗੇ ਲੈ ਕੇ ਆ ਰਹੇ ਕਿ ਉਹਨਾਂ ਦਾ ਰੋਣਾ ਨਹੀਂ ਸੀ ਬੰਦ ਹੋ ਰਿਹਾ। ਉਹਨਾਂ ਦੇ ਘਰ ਦੇ ਹਾਲਾਤ ਇੰਨੇ ਕੁ ਮਾੜੇ ਹੋ ਗਏ, ਹਰ ਥਾਂ ਕਚਰਾ ਹੀ ਕਚਰਾ, ਸਾਰਾ ਸਮਾਨ ਬਿਖਰ ਗਿਆ ਤੇ ਉਹਨਾਂ ਦੇ ਘਰ ਦੇ ਵਿੱਚ ਛੇ ਛੇ ਫੁੱਟ ਪਾਣੀ, ਤੇ ਉਹ ਬਸ ਦੇਖਿਆ ਨਹੀਂ ਸੀ ਜਾ ਰਿਹਾ ਸੀ ਵੀ ਇਹ ਇਸ ਗੱਲ ਬਦਲੇ ਅਸੀਂ ਆਪ ਲਾਜਵਾਬ ਹੋ ਗਏ ਸੀ ਵੀ ਪਰਮਾਤਮਾ ਸੱਚੇ ਪਾਤਸ਼ਾਹ ਇਹਨਾਂ ਤੇ ਤਰਸ ਕਰਿਓ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਇਹਨਾਂ ਤੇ ਤਰਸ ਕਰਿਓ, ਇਹ ਕਿਹੜੇ ਕਿਹੜੇ ਦੁੱਖਾਂ ਦੇ ਵਿੱਚ ਲੰਘ ਰਹੇ ਨੇ। ਉਹਨਾਂ ਦੀ ਕਿੰਨੇ ਕਿੰਨੇ ਸਾਲਾਂ ਦੀ ਕਮਾਈ, ਇਹ ਉਹਨਾਂ ਨੇ ਘਰ ਦੀਆਂ ਤਿਆਰੀਆਂ, ਕਲਰ ਰੰਗ ਰੋਗਨ ਵੀ ਕਰਵਾਏ ਤੇ ਉਹ ਅੱਜ ਮਿੱਟੀ ਵਿੱਚ ਮਿਲ ਗਿਆ ਸਾਰਾ ਘਰ ਉਹਨਾਂ ਦਾ।
ਜੀ ਜੀ। ਵਿਆਹ ਸ਼ਾਦੀਆਂ ਨੂੰ ਲੈ ਕੇ ਹਰ ਇੱਕ ਦੇ ਅਰਮਾਨ ਬਹੁਤ ਜ਼ਿਆਦਾ ਹੁੰਦੇ ਨੇ, ਘਰ ਦੇ ਵਿੱਚ ਸਾਡੇ ਖੁਸ਼ੀਆਂ ਆਉਂਦੀਆਂ ਨੇ ਤੇ ਉਹ ਇਸ ਸਮੇਂ ਉਹ ਸੋਚ ਰਹੇ ਸੀ ਕਿ ਅਸੀਂ ਖੁਸ਼ੀ ਮਨਾਈਏ ਜਾਂ ਆਪਣਾ ਸਮਾਨ ਰੁੜਨ ਦਾ, ਹੜ੍ਹ ਦਾ ਦੁੱਖ ਮਨਾਈਏ, ਕਿ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ ਕਿ ਸਾਨੂੰ ਸਮਝ ਨਹੀਂ ਆਉਂਦਾ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਹੁਣ ਅੱਗੇ ਕਿਸ ਤਰ੍ਹਾਂ ਵਧਣਾ ਹੈ। ਤੇ ਇੱਕ ਅਸੀਂ ਹੋਰ ਵੀ ਦੇਖਿਆ ਸੀਗਾ ਕਿ ਸਾਡੇ ਨੌਜਵਾਨ ਜਿਹੜੇ ਵੀਰ ਸੀਗੇ, ਉਹਨਾਂ ਉਹ ਸੇਵਾ ਕਰ ਰਹੇ ਸੀਗੇ, ਪਰ ਉਹਨਾਂ ਨੂੰ ਸੇਵਾ ਦੇ ਵਿੱਚ ਇੰਨੇ ਲਗਨ ਹੋਏ ਹੋਏ ਸੀ ਤੇ ਪਿੱਛੇ ਮੁੜ ਕੇ ਉਹਨਾਂ ਨੇ ਆਪਣਾ ਘਰ ਨਹੀਂ ਦੇਖਿਆ। ਉਹਨਾਂ ਨੇ ਕਹਿੰਦੇ ਨੇ ਡੇਢ ਕਰੋੜ ਦੀ ਕੋਠੀ ਪਾਈ ਸੀ, ਜਿਹੜੀ ਕਿ ਪਾਣੀ ਦੇ ਵਿੱਚ ਸਾਰੀ ਵਹਿ ਗਈ ਆ ਤੇ ਹੁਣ ਉਹ ਖੁਦ ਆਪ ਵਿਚਾਰੇ ਮਦਦ ਮੰਗ ਰਹੇ ਨੇ। ਸੁਨੰਦਾ ਸ਼ਰਮਾ ਮੈਮ ਵੀ ਉਹਨਾਂ ਕੋਲ ਗਏ ਸੀ, ਉਹਨਾਂ ਦਾ ਉਹਨਾਂ ਨੇ ਦੁੱਖ ਸੁਣਿਆ ਸੀ ਤੇ ਸੁਨੰਦਾ ਸ਼ਰਮਾ ਮੈਮ ਨੇ ਵੀ ਉਹਨਾਂ ਨੂੰ ਆਪਣਾ ਹੌਸਲਾ ਦਿੱਤਾ ਕਿ ਜਿੱਥੇ ਤੱਕ ਮੇਰੀ ਮਦਦ ਹੋ ਸਕਦੀ ਹੈ ਮੈਂ ਤੁਹਾਡੀ ਮਦਦ ਕਰਾਂਗੀ।
ਉਹ ਵੀ ਰੋ ਰਹੇ ਸੀ, ਬਹੁਤ ਰੋਏ ਉਹ ਵੀ।
ਪਰ ਲੇਕਿਨ ਉਹ ਨੌਜਵਾਨ ਆਪਣਾ ਇੰਨਾ ਉਦਾਸੀ ਦਿਖਾ ਰਹੇ ਸੀਗੇ, ਉਹਨਾਂ ਦੇ ਅੱਖਾਂ ਦੇ ਵਿੱਚ ਹੰਝੂ ਰੁਕ ਨਹੀਂ ਸੀ ਰਹੇ।
ਵੱਡਾ ਭਰਾ ਉਹਨਾਂ ਦਾ ਇਟਲੀ ਗਿਆ ਹੋਇਆ ਸੀ, ਨੌ ਸਾਲ ਲਾ ਕੇ ਆਇਆ, ਨੌ ਸਾਲ ਦੀ ਕਮਾਈ ਉਹਨੇ ਕੋਠੀ ਪਰ ਲਾਈ ਸੀ, ਦੋ ਮੰਜ਼ਲੀ ਕੋਠੀ ਬਣਾਈ ਤੇ ਹੁਣ ਉਹਨੇ ਵਿਆਹ ਕਰਵਾਉਣ ਵਾਸਤੇ ਆਉਣਾ ਸੀ।
ਜੀ
ਜਨਵਰੀ ਦੇ ਵਿੱਚ ਉਹਦਾ ਵਿਆਹ ਸੀ, ਪਰ ਉਹ ਫਿਰ ਵੀ ਕੁਝ ਤਿਆਰੀਆਂ ਕਰਕੇ ਪਹਿਲਾਂ ਹੀ ਆ ਰਿਹਾ।
ਜੀ ਜੀ
ਤੁਸੀਂ ਦੇਖੋ ਵੀ ਉਹਨਾਂ ਦੇ ਦਿਲ ਤੇ ਕੀ ਬੀਤੀ ਆ। ਹੋਰ ਵੀ ਬਹੁਤ ਸਾਰੀਆਂ ਵੀਡੀਓਜ਼ ਨੇ ਜੋ ਅਸੀਂ ਵੇਖਦੇ ਪਏ ਆ, ਬਹੁਤ ਦੁੱਖ ਦਰਦ ਦੇਖੇ ਨਹੀਂ ਜਾਂਦੇ। ਵੈਸੇ ਤਾਂ ਤੁਸੀਂ ਸਾਰੇ ਵੇਖਦੇ ਹੋਵੋਗੇ, ਪਰ ਅਸੀਂ ਵੀ ਜੋ ਵੇਖਿਆ ਉਹ ਤੁਹਾਡੇ ਸਾਹਮਣੇ ਲਿਆਉਣਾ ਚਾਹੁੰਦੇ ਆ ਵੀ ਵੱਧ ਤੋਂ ਵੱਧ ਸਾਰਿਆਂ ਦੀ ਮਦਦ ਕੀਤੀ ਜਾਵੇ।
ਜੀ ਜੀ
ਉਹਨਾਂ ਦੇ ਦੁੱਖ ਤਕਲੀਫਾਂ ਦੇਖੀਆਂ ਨਹੀਂ ਜਾ ਰਹੀਆਂ, ਝੱਲੀਆਂ ਨਹੀਂ ਜਾ ਰਹੀਆਂ, ਰੋਂਦੇ ਵਿਲਕਦੇ ਝੱਲੇ ਨਹੀਂ ਜਾ ਰਹੇ, ਉਹਨਾਂ ਦੇ ਹੰਝੂ ਇੰਨੇ ਕੁ ਉਤਰ ਰਹੇ ਨੇ ਵੀ ਐਵੇਂ ਹੁੰਦਾ ਵੀ ਉਹਨਾਂ ਨੂੰ ਉਹਨਾਂ ਨੂੰ ਕੰਧਾ।
ਜੀ
ਚਲੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ ਜਿਹੜੇ ਉਹਨਾਂ ਤੱਕ ਪਹੁੰਚ ਰਹੇ ਨੇ।
ਜੀ ਜੀ। ਤੇ ਕਹਿੰਦੇ ਅ ਨਿਮਰਤਾ ਖੈਰ ਨਿਮਰਤ ਖੈਰਾ ਮੈਮ ਵੀ ਉਹਨਾਂ ਦੀ ਸਾਰਿਆਂ ਦੀ ਬਹੁਤ ਜ਼ਿਆਦਾ ਸੇਵਾ ਕਰ ਰਹੇ ਨੇ। ਤੇ ਕਹਿੰਦੇ ਵੀ ਦਿਲਜੀਤ ਦੋਸਾਂਝ ਸਰ ਨੇ ਵੀ ਦਸ ਪਿੰਡਾਂ ਦੀ ਲੋਕ ਦਸ ਪਿੰਡਾਂ ਦੀ ਜ਼ਿੰਮੇਵਾਰੀ ਚੱਕੀ ਹੈ ਕਿ ਹੜ੍ਹ ਦੇ ਮੁਤਾਬਕ ਜਿੰਨਾ ਵੀ ਨੁਕਸਾਨ ਹੋਇਆ ਉਹ ਭਰਨਗੇ। ਐਮੀ ਵਿਰਕ ਸਰ ਨੇ ਦੋ ਸੌ ਘਰਾਂ ਦੀ ਜ਼ਿੰਮੇਵਾਰੀ ਚੱਕੀ ਹੈ। ਇਸ ਤਰ੍ਹਾਂ ਹੀ ਸਾਡੇ ਸਾਰੇ ਹੀ ਇਨਫਲੂਐਂਸਰ, ਸਾਡੇ ਸਟਾਰ, ਸਾਡੇ ਫਿਲਮੀ ਸਟਾਰਸ ਆਪਣਾ ਵੱਧ ਚੜ੍ਹ ਕੇ ਸੇਵਾ ਕਰ ਰਹੇ ਨੇ, ਸਾਰਿਆਂ ਦੀ ਮਦਦ ਕਰ ਰਹੇ ਨੇ। ਪਰ ਮੰਮਾ ਜੀ ਕੁਝ ਪਰਿਵਾਰ ਅਜਿਹੇ ਵੀ ਨੇ ਕਿ ਜਿਹੜੇ ਕਿ ਵੀਡੀਓਜ਼ ਦੇ ਵਿੱਚ ਗੁਹਾਰ ਲਾ ਲਵਾ ਰਹੇ ਨੇ ਆਪਣੀ ਮਦਦ ਲਈ ਕਿ ਗਰੀਬਾਂ ਨੂੰ ਕੋਈ ਵੀ ਨਹੀਂ ਪੁੱਛਦਾ, ਕਿ ਪਿੱਛੇ ਤੱਕ ਕੋਈ ਆ ਹੀ ਨਹੀਂ ਰਿਹਾ।
ਅਹ ਪਤਾ ਕੀ ਹੁੰਦਾ ਸਿਮਰਨ, ਕੁਛ ਘਰ ਇੰਨੇ ਪਿੱਛੇ ਹਟਵੇਂ ਨੇ ਨਾ ਪਿੰਡਾਂ ਤੋਂ, ਮਤਲਬ ਜ਼ਮੀਨਾਂ ਦੇ ਵਿੱਚ ਕਹਿ ਲਓ ਹਟਵੇਂ ਹਟਵੇਂ ਨੇ, ਪਿਛੜੇ ਪਿਛੜੇ ਜੇ, ਉੱਥੇ ਤੱਕ ਉਹ ਪਹੁੰਚ ਹੀ ਨਹੀਂ ਸਕੇ।
ਜੀ
ਜੇ ਤਾਂ ਉਹਨਾਂ ਦੀ ਕੋਈ ਖਬਰ ਮਿਲ ਜਾਂਦੀ ਆ ਤੇ ਉਹ ਪਹੁੰਚ ਜਾਂਦੇ ਨੇ, ਜੇ ਨਹੀਂ ਮਿਲਦੀ ਉਹ ਵਿਚਾਰੇ ਉੱਥੇ ਪਿਛੜੇ ਹੀ ਰਹਿ ਜਾਂਦੇ।
ਜੀ
ਉਹ ਦੇਖਦੇ ਨੇ ਸਾਡੇ ਕੋਲ ਕੋਈ ਆਊਗਾ, ਪਰ ਉਹ ਰੋਂਦੇ ਕਰਲਾਉਂਦੇ ਨੇ ਕਿ ਸਾਡੇ ਕੋਲ ਕੋਈ ਵੀ ਨਹੀਂ ਆਇਆ। ਅੱਜ ਅਸੀਂ ਵੀਡੀਓ 'ਚ ਦੇਖ ਰਹੇ ਸੀ, ਇੱਕ ਸੀ ਮੁੰਡਾ ਵਿਚਾਰਾ, ਉਹਦੀ ਮੰਮਾ, ਦੋਨੋਂ ਮਾਂ ਪੁੱਤ ਨੇ, ਉਹਨਾਂ ਦਾ ਘਰ ਇੰਨਾ ਕੁ ਵੀ ਉਹ ਸੀ ਨਾ ਪੁਰਾਣੇ, ਬਹੁਤ ਗਰੀਬ, ਐਂ ਕਹਿ ਲਓ ਵੀ ਬਹੁਤ ਗਰੀਬ ਸੀ ਸਾਰਾ। ਉਹਨਾਂ ਦੇ ਉਹਨਾਂ ਦੇ ਤਾਂ ਮੈਨੂੰ ਲੱਗਦਾ ਅੱਠ ਅੱਠ ਫੁੱਟ ਪਾਣੀ ਚਲਾ ਗਿਆ ਕਮਰਿਆਂ ਦੇ ਅੰਦਰ, ਇੰਨੀ ਕੁ ਮਿੱਟੀ ਸੀ ਕਿ ਇੰਨੇ ਇੰਨੇ ਨਹੀਂ ਦਲਦਲ ਚੜੀ ਹੋਈ ਸੀ।
ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕਿ ਅਸੀਂ ਖੇਤ ਦੇ ਵਿੱਚ ਹੀ ਖੜੇ ਹਾਂ।
ਮੱਕੜ ਮੱਕੜ ਸਰ ਵੀ ਉੱਥੇ ਗਏ ਸੀ, ਉਹਨਾਂ ਦੇ ਪਿੰਨੀਆਂ ਤੱਕ ਉਹ ਚਿੱਕੜੀ ਜਿਹੜੀ ਆ ਉਹ ਡੁੱਬੀ ਹੋਈ ਸੀ।
ਜੀ ਜੀ ਜੀ। ਤੇ ਕੁਝ ਪਰਿਵਾਰ ਇਸ ਤਰ੍ਹਾਂ ਵੀ ਕਹਿ ਰਹੇ ਨੇ ਕਿ ਅਸੀਂ ਦੋ ਦਿਨ ਤੋਂ ਰੋਟੀ ਨਹੀਂ ਖਾਧੀ, ਕਿ ਹੜ੍ਹਾਂ ਨੇ ਸਾਡਾ ਇੰਨਾ ਬੁਰਾ ਹਾਲ ਕਰ ਦਿੱਤਾ ਕਿ ਕੋਈ ਸਾਨੂੰ ਰੋਟੀ ਵੀ ਪੁੱਛਣ ਨਹੀਂ ਆਇਆ।
ਬਿਲਕੁਲ ਉਹੀ ਆ ਨਾ ਵੀ ਉਹ ਉੱਥੇ ਤੱਕ ਪਹੁੰਚ ਹੀ ਨਹੀਂ ਗਈ, ਉਹ ਉਸ ਨਜ਼ਰ ਉਹਨਾਂ ਨੂੰ ਆਏ ਹੀ ਨਹੀਂ।
ਜੀ ਜੀ ਜੀ।
ਬਸ ਜਿੱਥੇ ਜਿੱਥੇ ਉਹਨਾਂ ਦਾ ਮਤਲਬ ਉਹ ਉਹਨਾਂ ਦੀ ਨਜ਼ਰ ਪੈਂਦੀ ਆ ਜਾਂ ਜਿੱਥੇ ਤੱਕ ਆਵਾਜ਼ ਪਹੁੰਚਦੀ ਆ, ਉਹ ਉੱਥੇ ਤੱਕ ਪਹੁੰਚ ਜਾਂਦੇ ਨੇ ਵਿਚਾਰੇ, ਬਾਕੀ ਪਿਛੜੇ ਰਹਿ ਜਾਂਦੇ ਨੇ, ਉੱਦਾਂ ਹੀ ਵਿਲਕਦੇ ਪਏ ਨੇ।
ਮਾਨ ਸਰਕਾਰ ਦਾ ਕਹਿਣਾ ਹੈ ਕਿ ਅਸੀਂ ਘਰ ਘਰ ਤੱਕ ਜਿਨ੍ਹਾਂ ਨੂੰ ਜ਼ਰੂਰਤ ਆ, ਲੋੜ ਆ, ਜਿਹੜੇ ਕਿ ਹੜ੍ਹਾਂ ਦੇ ਵਿੱਚ ਵਹਿ ਗਏ ਨੇ, ਅਸੀਂ ਪੂਰੀ ਮਦਦ ਕਰ ਰਹੇ ਹਾਂ ਜੀ ਉਹਨਾਂ ਦੀ।
ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਕਿ ਜਿਹੜੇ ਸਾਈਡ ਤੇ ਨੇ ਉਹਨਾਂ ਤੱਕ ਪਹੁੰਚਣ ਦੇ ਦੀ ਕੋਸ਼ਿਸ਼ ਕਰਨ ਵੱਧ ਤੋਂ ਵੱਧ।
ਜੀ ਜੀ। ਇੱਕ ਪੋਸਟ, ਇੱਕ ਵੀਡੀਓ ਮੈਂ ਹੋਰ ਦੇਖੀ ਸੀਗੀ, ਸਟੋਰੀ ਦੇਖੀ ਸੀ ਕਿ ਜਿਹੜੇ ਕਿ ਆਪਣੇ ਸੇਵਾ ਕਰਨ ਲਈ ਜਾ ਰਹੇ ਆ, ਅੱਗੇ ਵੱਧ ਰਹੇ ਆ, ਮਾਨ ਸਰਕਾਰ ਜੀ ਉਹਨਾਂ ਦਾ ਰੋਕ ਕੇ ਉਹਨਾਂ ਨੂੰ ਆਪਣਾ ਉਹਨਾਂ ਦਾ ਪੋਸਟਰ ਲਗਵਾ ਕੇ ਆਪਣਾ ਪੋਸਟਰ ਲਗਾ ਕੇ ਅੱਗੇ ਭੇਜ ਰਹੇ ਆ ਜੀ। ਕੀ ਕੀ ਸਾਬਤ ਇਹ ਕਰਨਾ ਚਾਹੁੰਦੇ ਨੇ ਕਿ ਸਰਕਾਰਾਂ ਜਿਹੜੀਆਂ ਕਿ ਅਸੀਂ ਇਹਨਾਂ ਦੇ ਅੱਗੇ ਪਹਿਲ ਆਏ ਆ, ਕਿ ਬਾਕੀ ਤਾਂ ਕੋਈ ਆਇਆ ਹੀ ਨਹੀਂ ਅੱਗੇ।
ਉਹ ਜਿਵੇਂ ਕਹਿੰਦੇ ਆ ਵੀ ਉਹ ਆਪਣਾ ਨਾਮ ਆਵਾ ਆ ਜਾਵੇ, ਕਰਨ ਵਾਲਾ ਸਭ ਤੋਂ ਵੱਧ ਕੋਈ ਹੋਰ ਤੇ ਦਿਖਾਉਣ ਵਾਲਾ ਕੋਈ ਹੋਰ।
ਨਾਮ ਜੀ ਜੀ ਜੀ
ਕਈਆਂ ਨੂੰ ਇਹ ਹੋ ਜਾਂਦਾ ਕਿ ਸਾਡਾ ਨਾਮ ਅੱਗੇ ਆ ਜਾਵੇ।
ਜੀ ਜੀ। ਇਸ ਲਈ ਇਹ ਸਰਕਾਰ ਨੂੰ ਵੀ ਇਹ ਹੀ ਸਾਡੀ ਅਪੀਲ ਆ ਕਿ ਜਿਨ੍ਹਾਂ ਜਿਨ੍ਹਾਂ ਦੇ ਘਰੇ ਮੁਆਵਜ਼ਾ ਨਹੀਂ ਪਹੁੰਚਿਆ ਜਾਂ ਉਹਨਾਂ ਦੀ ਦੇਖ ਰੇਖ ਭਾਲ ਨਹੀਂ ਹੋਈ, ਤਾਂ ਉਹਨਾਂ ਦੀ ਦੇਖ ਰੇਖ ਕੀਤੀ ਜਾਵੇ, ਉਹਨਾਂ ਨੂੰ ਰਾਸ਼ਨ ਟਾਈਮ ਤੇ ਪਹੁੰਚਾਇਆ ਜਾਵੇ, ਖਾਣ ਪੀਣ ਦੀਆਂ ਵਸਤੂਆਂ ਉਹਨਾਂ ਨੂੰ ਦਿੱਤੀਆਂ ਜਾਣ, ਤਾਂ ਕਿ ਕੋਈ ਵੀ ਇਸ ਟਾਈਮ ਦੇ ਵਿੱਚ ਭੁੱਖਾ ਨਾ ਸੋਵੇ।
ਕਿਸੇ ਨੂੰ ਹਟਾਉਣ ਦੀ ਕੋਸ਼ਿਸ਼ ਨਾ ਕਰੋ ਤੇ ਇੱਕ ਦੂਸਰੇ ਤੋਂ ਅੱਗੇ ਤੋਂ ਅੱਗੇ ਜਿੱਥੇ ਜਿੱਥੇ ਤੁਹਾਨੂੰ ਮਿਲ ਰਿਹਾ ਤੁਸੀਂ ਉਹਦੇ ਕੋਲ ਪਹੁੰਚਣ ਦੀ ਕੋਸ਼ਿਸ਼ ਕਰੋ। ਜਿੱਥੇ ਕੋਈ ਪਹਿਲਾਂ ਹੀ ਪਹੁੰਚਿਆ ਹੋਇਆ ਤੁਸੀਂ ਕੋਈ ਹੋਰ ਪਾਸਾ ਚੁਣ ਲਓ ਤੇ ਪਰ ਪਹੁੰਚੋ ਉਹਨਾਂ ਤੱਕ।
ਜੀ ਜੀ ਜੀ, ਬਿਲਕੁਲ ਪਹੁੰਚਣਾ ਚਾਹੀਦਾ ਕਿ ਇਸ ਟਾਈਮ ਉਹਨਾਂ ਨੂੰ ਉਹਨਾਂ ਦੇ ਦੁੱਖ ਦੀ ਘੜੀ ਆਈ ਹੈ ਤੇ ਉਹਨਾਂ ਨੂੰ ਮਦਦ ਦੀ ਵੀ ਸਭ ਤੋਂ ਵੱਧ ਜ਼ਰੂਰਤ ਉਹਨਾਂ ਨੂੰ ਹੀ ਹੈ।
ਬਿਲਕੁਲ।
ਕਿ ਆਪਾਂ ਨੂੰ ਸਾਰਿਆਂ ਨੂੰ ਹੀ ਜਿੰਨਾ ਕੁ ਤੁਹਾਡਾ ਹੋ ਸਕਦਾ, ਜਿਹੜੇ ਤੁਸੀਂ ਤੁਹਾਡੇ ਆਸ-ਪਾਸ ਦੇ ਕੋਈ ਮਦਦ ਕਰਨ ਜਾ ਰਿਹਾ, ਉਸਨੂੰ ਤੁਸੀਂ ਆਪਣੇ ਦਸਵੰਧ ਦੇ ਵਿੱਚ ਦਸ ਵੀਹ ਰੁਪਏ ਗੂਗਲ ਪੇ ਕਰ ਦਿਓ ਤਾਂ ਕਿ ਤੁਹਾਡੀ ਵੀ ਉੱਥੇ ਸੇਵਾ ਲੱਗ ਸਕੇ।
ਕੁਛ ਲੋਕ ਨਾ ਜੇ ਕਿਸੇ ਦਾ ਸਹੀ ਨੰਬਰ ਪਬਲਿਕ ਦੇ ਕੋਲ ਪਹੁੰਚਦਾ ਆ ਨਾ ਵੀ ਜਿਹਨੂੰ ਬਹੁਤ ਜ਼ਿਆਦਾ ਲੋੜ ਹੈ, ਉਹ ਨਾ ਆਪਣਾ ਫੇਕ ਨੰਬਰ ਦੇ ਕੇ ਉਹਨਾਂ ਦੇ ਜਿਹੜੇ ਅਕਾਊਂਟ 'ਚ ਪੈਸੇ ਪੈਣੇ ਨੇ ਉਹ ਆਪਣਿਆਂ 'ਚ ਪਾਈ ਜਾਂਦੇ ਨੇ।
ਜੀ
ਕਿਰਪਾ ਕਰਕੇ ਗਰੀਬ ਤੇ ਤਰਸ ਕਰੋ, ਜਿਹੜੇ ਵਿਚਾਰੇ ਇੰਨੇ ਦੁੱਖਾਂ ਦੇ ਦਲਦਲ ਵਿੱਚ ਫਸ ਗਏ ਨੇ ਉਹਨਾਂ ਨੂੰ ਕੋਈ ਜੀਣ ਦਾ ਹੱਕ ਦੇ ਦਿਓ ਪਲੀਜ਼, ਉਹਨਾਂ ਨਾਲ ਨਾ ਇਸ ਤਰ੍ਹਾਂ ਕਰੋ। ਸਾਡੀ ਤੁਹਾਡੇ ਅੱਗੇ ਇਹੀ ਰਿਕੁਐਸਟ ਹੈ।
ਹਮ ਜੀ ਜੀ ਸਾਡੀ ਸਾਰਿਆਂ ਨੂੰ ਇਹੀ ਅਪੀਲ ਆ ਕਿ ਜਿਹੜੇ ਘਰਾਂ ਦੇ ਵਿੱਚ ਕੋਈ ਚੀਜ਼ ਨਹੀਂ ਪਹੁੰਚੀ ਜਾਂ ਬਹੁਤ ਜ਼ਿਆਦਾ ਉਹ ਦੁੱਖ ਦੇ ਵਿੱਚ ਇਸ ਟਾਈਮ ਹੈ ਨੇ, ਉਹਨਾਂ ਨੂੰ ਜ਼ਰੂਰਤ ਹੈ ਕਿ ਉਹਨਾਂ ਦੀ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰੋ, ਉਹਨਾਂ ਦੀ ਸੇਵਾ ਕਰੋ। ਕਹਿੰਦੇ ਨੇ ਸੇਵਾ ਨਾਲ ਹੀ ਮਿਲਦਾ ਮੇਵਾ ਏ, ਕਿ ਜੇ ਤੁਸੀਂ ਸੇਵਾ ਕਰੋਗੇ ਫਲ ਤਾਂ ਤੁਹਾਨੂੰ ਹੀ ਮਿਲਣਾ ਏ।
ਮੇਵਾ।
ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਸੀ, ਉਸ ਟਾਈਮ ਇੱਕ ਵੀਰ ਜੀ ਸੀਗੇ, ਤੁਸੀਂ ਸਾਰਿਆਂ ਨੇ ਉਹਨਾਂ ਦੀ ਵੀਡੀਓ ਦੇਖੀ ਹੀ ਹੋਣੀ ਆ, ਜਗਜੀਤ ਸਿੰਘ ਕਾਦੀਆਂ ਵੀਰ ਜੀ। ਉਹਨਾਂ ਦੇ ਬਚਪਨ ਦੇ ਵਿੱਚ ਕਿਸੇ ਕਾਰਨਾਂ ਕਰਕੇ ਉਹਨਾਂ ਦੀ ਮਾਂ ਉਹਨਾਂ ਤੋਂ ਵਿਛੜ ਗਈ ਸੀ। ਜਦੋਂ ਉਹ ਸੇਵਾ ਕਰ ਰਹੇ ਤੇ ਸੇਵਾ ਦੇ ਹੜ੍ਹਾਂ ਦੇ ਵਿੱਚ ਸੇਵਾ ਕਰ ਰਹੇ ਸੀ, ਉਸ ਟਾਈਮ ਉਹਨਾਂ ਨੂੰ ਪੈਂਤੀ ਸਾਲ ਬਾਅਦ ਆਪਣੀ ਮਾਂ ਦੇ ਨਾਲ ਵਿਛੋੜਾ ਪਿਆ ਹੋਇਆ, ਮਿਲਾਪ ਹੋਇਆ ਤਾਂ ਜੀ।
ਮਾਂ ਨਾਲ ਮਿਲਾਪ ਹੋਇਆ,
ਇਸ ਲਈ ਉਹਨਾਂ ਨੇ ਸੇਵਾ ਆਪਣੇ ਦਿਲੋਂ ਕੀਤੀ, ਤਨ ਮਨ ਤੋਂ ਕੀਤੀ ਤੇ ਉਹਨਾਂ ਨੂੰ ਫਲ ਵੀ ਮਿਲਿਆ,
ਉਹ ਸੇਵਾ ਦਾ, ਹਾਂ, ਕਿਆ ਉਹ ਸੇਵਾ ਕੀਤੀ ਤੇ ਉਹਨਾਂ ਦਾ ਨਾ ਜਿਵੇਂ ਕਹਿੰਦੇ ਆ ਵੀ ਉਹ ਫਲ ਝੋਲੀ 'ਚ ਪੈ ਗਿਆ, ਵਿਛੜੇ ਮਿਲ ਗਏ ਉਹਨਾਂ ਨੂੰ ਵਾਪਸ।
ਪੈ ਗਿਆ, ਵਾਪਸ ਮਿਲ ਗਿਆ। ਕਿ
ਇੱਥੇ ਤੱਕ ਕਿ ਉਹਨਾਂ ਦੀ ਮਾਤਾ ਦਾ ਅਤਾ ਪਤਾ ਹੀ ਨਹੀਂ ਸੀ ਉਹਨਾਂ ਨੂੰ, ਕੁਝ ਵੀ ਨਹੀਂ ਸੀ ਪਤਾ ਮੇਰੀ ਮਾਤਾ ਕਿੱਥੇ ਆ।
ਸੀ ਕਿੱਥੇ ਹੈ, ਤੇ ਉਹਨਾਂ ਨੂੰ ਇੱਕ ਫਲ ਹੀ ਮਿਲਿਆ, ਇਹ ਫਲ ਜ਼ਰੂਰ ਮਿਲਦਾ ਹੈ, ਕਿਉਂਕਿ ਜਿਹੜਾ ਸਾਡਾ ਕੋਈ ਕੰਮ ਹੁੰਦਾ ਉਹਨੂੰ ਪੂਰਾ ਕਰਨ ਦੇ ਲਈ ਸਾਨੂੰ ਕੋਈ ਨਾ ਕੋਈ ਰਸਤਾ ਮਿਲ ਹੀ ਜਾਂਦਾ ਏ।
ਜ਼ਰੂਰ ਮਿਲਦਾ, ਫਲ ਜ਼ਰੂਰ ਮਿਲਦਾ ਤੇ
ਪਰਮਾਤਮਾ ਸਾਨੂੰ ਰਸਤਾ ਦਿਖਾਈ ਹੀ ਦਿੰਦੇ ਆ ਕਿ ਜੇ ਤੁਸੀਂ ਸੇਵਾ ਕੀਤੀ ਹੈ, ਇਹ ਤੁਹਾਡਾ ਫਲ ਹੈ ਜੀ।
ਬਿਲਕੁਲ।
ਤੇ ਲਾਸਟ 'ਚ ਮੰਮਾ ਕੀ ਕਹਿਣਾ ਚਾਹੋਗੇ?
ਬਸ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਜਿਨ੍ਹਾਂ ਤੱਕ ਨਹੀਂ ਪਹੁੰਚ ਸਕਿਆ ਕੋਈ, ਤੇ ਉਹ ਉਹਨਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰੇ, ਚਾਹੇ ਸਰਕਾਰਾਂ ਨੇ, ਚਾਹੇ ਕੋਈ ਸਟਾਰ ਨੇ ਤੇ ਬਲੌਗਰ ਨੇ ਇੰਸਟਾਗ੍ਰਾਮ ਦੇ, ਯੂਟਿਊਬ ਦੇ, ਤੇ ਉਹ ਕਿਉਂਕਿ ਤੁਹਾਨੂੰ ਉਹਨਾਂ ਨੇ ਹੀ ਚੁੱਕਿਆ ਤੇ ਅੱਜ ਤੁਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਅੱਜ ਉਹਨਾਂ ਤੱਕ ਪਹੁੰਚੋ, ਉਹਨਾਂ ਨੂੰ ਉਹਨਾਂ ਦਰਦਾਂ ਵਿੱਚੋਂ ਕੱਢੋ।
ਜੀ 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 ਜੀ
ਤੇ
ਲਾਸਟ 'ਚ ਮੇਰੀ ਇੱਕ ਇਹ ਵੀ ਰਿਕੁਐਸਟ ਹੈ ਜੀ ਕਿ ਜਿਹੜੇ ਇੰਸਟਾਗ੍ਰਾਮ ਇਨਫਲੂਐਂਸਰਸ ਨੇ ਤੇ ਬਹੁਤ ਚੰਗੇ ਵੀ ਆ ਤੇ ਬਹੁਤ ਆਪਣੀਆਂ ਵੀਡੀਓ ਵੀ ਜਿਸ ਤਰ੍ਹਾਂ ਦੀਆਂ ਵੀ ਬਣਾਉਂਦੇ ਆ, ਤੁਸੀਂ ਪਸੰਦ ਕਰਦੇ ਹੋ ਉਹੀ ਵੀਡੀਓਜ਼ ਦੇਖਿਆ ਕਰੋ ਜੀ, ਕਿਉਂਕਿ ਤੁਸੀਂ ਉਹਨਾਂ ਨੂੰ ਵੀਡੀਓਜ਼ ਉਹਨਾਂ ਦੀਆਂ ਦੇਖ ਕੇ ਫਿਰ ਉਹਨਾਂ ਨੂੰ ਤੁਸੀਂ ਚੰਗਾ ਮਾੜਾ ਬੋਲਦੇ ਹੋ ਜੀ। ਮਾੜਾ ਬੋਲਣ ਨਾਲੋਂ ਤੇ ਜੀ ਉਹਨਾਂ ਨੂੰ ਐਪਰੀਸ਼ੀਏਟ ਵੀ ਕਰਿਆ ਕਰੋ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ, ਅੱਜ ਸਾਡੀ ਦੁੱਖ ਦੀ ਘੜੀ ਦੇ ਵਿੱਚ ਕੰਮ ਵੀ ਉਹੀ ਆਏ ਨੇ ਜੀ, ਉਹਨਾਂ ਨੇ ਹੀ ਸਾਡਾ ਸਾਥ ਦਿੱਤਾ ਹੈ ਜੀ।
ਬਿਲਕੁਲ ਬਿਲਕੁਲ
ਉਹ ਆਪਣੀ ਬਿਨਾਂ ਜਾਨ ਜਾਨ ਤੋਂ ਪਰਵਾਹ ਕੀਤੇ ਬਿਨਾਂ ਤੁਹਾਡੇ ਕੋਲ ਪਹੁੰਚ ਰਹੇ ਨੇ, ਕਿਸ਼ਤੀਆਂ ਰਾਹੀਂ ਪਹੁੰਚ ਰਹੇ ਨੇ, ਰਾਸ਼ਨ ਲੈ ਕੇ ਪਹੁੰਚ ਰਹੇ ਨੇ, ਪਾਣੀ ਦੇ ਵਿੱਚ ਜਾ ਜਾ ਕੇ ਤੁਹਾਡੀ ਸੇਵਾ ਕਰ ਰਹੇ ਨੇ। ਉਹਨਾਂ ਨੂੰ ਹੀ ਤੁਸੀਂ ਜੇ ਉੱਪਰ ਚੁੱਕਿਆ ਹੈ ਨਾ ਜੀ, ਹੱਥ ਵੀ ਉਹਨਾਂ ਨੇ ਹੀ ਫੜੇ ਆ ਜੀ।
ਲੇਡੀਜ਼ ਨੂੰ ਜਿਹੜੇ ਸਮਾਨ ਦੀ ਜ਼ਰੂਰਤ ਹੁੰਦੀ ਹੈ ਉਹ ਵੀ ਉਹ ਉਹਨਾਂ ਤੱਕ ਪਹੁੰਚਾ ਰਹੇ ਨੇ, ਹੈਨਾ।
ਬਿਲਕੁਲ ਜੀ ਬਿਲਕੁਲ। ਸੋ ਮਾੜਾ ਬੋਲਣ ਨਾਲੋਂ ਤਾਂ ਜੀ ਚੰਗਾ ਬੋਲਿਆ ਕਰੋ ਜੀ, ਕਿਉਂਕਿ ਤੁਸੀਂ ਤੁਹਾਨੂੰ ਖੁਦ ਵੀ ਪਤਾ ਹੈ ਕੋਈ ਵੀ ਇੱਧਰ ਉੱਧਰ ਦਾ ਕੋਈ ਵੀ ਅਹੁਦਾ ਆਪਣੇ ਨਾਲ ਨਹੀਂ ਖੜਿਆ, ਜੇ ਖੜੇ ਵੀ ਆ ਤਾਂ ਆਪਣੇ ਨਾਲ ਇਨਫਲੂਐਂਸਰਸ ਹੀ ਖੜੇ ਨੇ
ਜੇ ਜੇ ਚੰਗਾ ਬੋਲ ਨਹੀਂ ਨਾ ਸਕਦੇ ਤਾਂ ਘੱਟੋ ਘੱਟ ਪਲੀਜ਼ ਮਾੜਾ ਵੀ ਨਾ ਬੋਲਿਆ ਕਰੋ, ਉਹਨਾਂ ਨੂੰ ਵੀ ਤਕਲੀਫ ਹੁੰਦੀ ਆ।
ਜੀ ਜੀ ਬਿਲਕੁਲ।
ਜੀ ਜੀ ਤੇ ਬਾਕੀ ਸਾਰੇ ਇਨਫਲੂਐਂਸਰ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਪੰਜਾਬੀਆਂ ਦੇ ਨਾਲ ਖੜੇ ਹੋ, ਪੰਜਾਬ ਦਾ ਧਿਆਨ ਰੱਖ ਰਹੇ ਹੋ।
ਫਿਲਮੀ ਸਟਾਰਾਂ ਦਾ ਬਹੁਤ ਬਹੁਤ ਧੰਨਵਾਦ।
ਇਸੇ ਤਰ੍ਹਾਂ ਹੀ ਸਾਨੂੰ ਉਮੀਦ ਹੈ ਤੁਸੀਂ ਆਪਣੇ ਪੰਜਾਬ ਦਾ ਧਿਆਨ ਰੱਖੋਗੇ, ਪੰਜਾਬ ਨੂੰ ਬਚਾਓਗੇ ਅਹ ਸਾਰਿਆਂ ਦੀਆਂ। ਪਰ ਲੇਕਿਨ ਉਹਨਾਂ ਦੇ ਨਾਲ ਨਾਲ ਫਿਲਮੀ ਸਟਾਰਸ ਜਿਹੜੇ ਆਪਣੇ ਵੱਡੇ ਵੱਡੇ ਨੇ, ਉਹ ਵੀ ਤਾਂ ਕਰ ਰਹੇ ਨੇ, ਪਰ ਲੋਕ ਆ ਜਿਹੜੇ ਗਲਤ ਕਮੈਂਟ ਕਿਉਂ ਕਰ ਰਹੇ ਨੇ?
ਉਹ ਨਾ ਜਿਵੇਂ ਕਹਿੰਦੇ ਆ ਵੀ ਨਾ ਉਹਨਾਂ ਨੇ ਚੰਗਾ ਕਰਨਾ ਤੇ ਨਾ ਕਿਸੇ ਨੂੰ ਕਰਨ ਦੇਣਾ, ਹਮੇਸ਼ਾ ਉਂਗਲ ਉਠਾਉਣੀ ਆ, ਕੋਈ ਕੰਮ ਨਹੀਂ ਹੁੰਦਾ ਉਹਨਾਂ ਨੂੰ, ਬਸ ਚੰਗਾ ਕਹਿਣ ਦੀ ਬਜਾਏ ਮਾੜਾ ਹੀ ਬੋਲੀ ਜਾਣਾ।
ਕਰਨਾ ਕਰਨ ਦੇਣਾ। ਜੀ ਜੀ ਜੀ। ਜੇ ਮੰਮਾ ਜੀ ਉਹ ਇਹ ਚੀਜ਼ ਸੋਚਣ, ਜੇ ਉਹੀ ਨਾ ਜੇ ਹੁਣ ਜੇ ਹੁਣ ਜਿੰਨੇ ਵੀ ਇਨਫਲੂਐਂਸਰ ਆ, ਜੋ ਉਹਦੇ ਵਿੱਚੋਂ ਤੁਹਾਡੇ ਵੀਹ ਜਾਣੇ ਵੀ ਤੁਹਾਡੀ ਹੈਲਪ ਕਰ ਰਹੇ ਨੇ, ਤਾਂ ਆਪਾਂ ਨੂੰ ਕਿੰਨਾ ਫਾਇਦਾ ਮਿਲ ਰਿਹਾ। ਅਗਰ ਉਹ ਵੀਹ ਵੀ ਨਾ ਕਰਨ ਤਾਂ ਤੁਸੀਂ ਤਾਂ ਡੁੱਬ ਜਾਓ।
ਡੁੱਬ ਜਾਓ, ਬਿਲਕੁਲ ਬਿਲਕੁਲ।
ਠੀਕ ਹੈ ਨਾ? ਇਸ ਲਈ ਉਹਨਾਂ ਦਾ ਧੰਨਵਾਦ ਕਰਨ ਦੀ ਜਗ੍ਹਾ ਤੇ ਤੁਸੀਂ ਉਹਨਾਂ ਨੂੰ ਬੋਲ ਰਹੇ ਹੋ, ਗਲਤ ਕਮੈਂਟ ਕਰ ਰਹੇ ਹੋ, ਤਾਂ ਪਲੀਜ਼ ਨਾ ਬੋਲਿਆ ਕਰੋ, ਨਾ ਗਲਤ ਕਮੈਂਟ ਕਰਿਆ ਕਰੋ।
ਤੇ ਪਲੀਜ਼ ਨਾ ਬੋਲਿਆ ਕਰੋ ਇਸ ਤਰ੍ਹਾਂ।
ਤੁਸੀਂ ਇਹ ਚੀਜ਼ ਸੋਚੋ ਕਿ ਅਗਰ ਉਹ ਆਪਣੇ ਕਮਾਈ ਦੇ ਵਿੱਚੋਂ ਜੇ ਤੁਹਾਡੀ ਲੱਖ ਦੋ ਲੱਖ ਦੀ ਹੈਲਪ ਕਰ ਰਹੇ ਆ, ਤਾਂ ਵੀਹ ਜਾਣੇ ਦਾ ਟੋਟਲ ਲਗਾ ਕੇ ਦੇਖ ਲਓ ਤੁਹਾਡੇ ਕਿੰਨੇ ਬਣ ਰਹੇ ਨੇ। ਜੇ ਉਹ ਵੀ ਨਾ ਕਰਨ ਤਾਂ ਆਪਾਂ ਕੀ ਕਰਾਂਗੇ? ਜਿਹੜੇ ਬੋਲ ਰਹੇ ਆ ਫਿਰ ਕਮ ਸੇ ਕਮ ਉਹੀ ਜਾ ਕੇ ਖੜ ਲਓ, ਤੁਸੀਂ ਹੀ ਲਗਾ ਲਓ ਫਿਰ ਲੱਖ ਦੋ ਲੱਖ, ਹਨਾ? ਇਸ ਲਈ ਉਹਨਾਂ ਨੂੰ ਹੌਸਲਾ ਦੇਵੋ, ਕਿਉਂਕਿ ਉਹਨਾਂ ਉਹਨਾਂ ਨੂੰ ਵੀ ਆਪਣਾ ਪਰਿਵਾਰ ਪਿਆਰਾ ਹੈ, ਉਹ ਵੀ ਤਾਂ ਹੀ ਹੈਲਪ ਕਰ ਰਹੇ ਨੇ ਅੱਗੇ ਜਾ ਜਾ ਕੇ। ਸੋ ਪਲੀਜ਼ ਤੁਸੀਂ ਇਹਨਾਂ ਨੂੰ ਸਾਰਿਆਂ ਨੂੰ ਇਨਫਲੂਐਂਸਰਸ ਨੂੰ ਆਪਣਾ ਸਪੋਰਟ ਕਰਿਆ ਕਰੋ, ਤਾਂ ਗਲਤ ਨਾ ਬੋਲਿਆ ਕਰੋ।
ਸਾਰੇ ਅਰਦਾਸ ਕਰੋ ਮਹਾਰਾਜ ਜੀ ਅੱਗੇ, ਪਰਮਾਤਮਾ ਸਾਰਿਆਂ ਨੂੰ ਦੁੱਖਾਂ ਦਰਦਾਂ ਵਿੱਚੋਂ ਕੱਢੇ ਤੇ ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਦੇ ਦੁੱਖ ਦਰਦ ਦੂਰ ਹੋਣ।
ਜੀ ਜੀ ਜੀ
ਜਿਸ ਤਰ੍ਹਾਂ ਦੁੱਖਾਂ ਵਿੱਚ ਫਸੇ ਨੇ ਮਹਾਰਾਜ ਜੀ ਉਸੇ ਤਰ੍ਹਾਂ ਉਹਨਾਂ ਨੂੰ ਕੱਢ ਲੈਣ, ਸਾਰੇ ਇੱਕ ਦੂਸਰੇ ਦੀ ਹੈਲਪ ਤੱਕ।
ਜੀ।
ਮਹਾਰਾਜ ਜੀ ਸੱਚੇ ਪਾਤਸ਼ਾਹ, ਤੁਸੀਂ ਜਿਨ੍ਹਾਂ ਕੋਲ ਕੋਈ ਨਹੀਂ ਪਹੁੰਚ ਸਕਿਆ, ਮਹਾਰਾਜ ਜੀ ਅੱਗੇ ਅਰਦਾਸ ਕਰੋ ਉਹਨਾਂ ਤੱਕ ਵੀ ਕੋਈ ਪਹੁੰਚ ਸਕੇ। ਤੇ ਅਸੀਂ ਆਪਣੀ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ।
ਇੱਥੇ ਐਂਡ ਕਰਦੇ ਹਾਂ ਜੀ। ਤੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਜੀ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ।
ਸਾਡੀ ਵੀਡੀਓ ਚੰਗੀ ਲੱਗੀ ਕਮੈਂਟ, ਸਬਸਕ੍ਰਾਈਬਰ ਜ਼ਰੂਰ ਕਰ ਲਿਓ ਜੀ।
ਰੱਬ ਰਾਖਾ ਜੀ।
ਰਾਖਾ ਜੀ।